ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਿੰਦਰ ਕੌਰ, ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਦੇਖੋ ਜੀ, ਅੱਜ ਆਪਾਂ ਇਹ ਬਲਾਉਜ ਬਣਾਇਆ ਹੈ। ਇਹ ਆਪਾਂ ਨਵੇਂ ਡਿਜ਼ਾਈਨ ਦਾ ਬਲਾਉਜ ਬਣਾਇਆ, ਦੇਖੋ ਇਸ ਤਰ੍ਹਾਂ, ਤੇ ਇਹਦੇ ਦੋਨੇ ਪਾਸੇ ਇੱਕੋ ਜਿਹੇ ਦੇਖੋ। ਤੇ ਇਹ ਬਲਾਉਜ ਛੇ ਭਾਗਾਂ 'ਚ ਬਣਦਾ ਹੈ। ਇਹ ਦੋਨੇ ਬਾਰਡਰ ਅੱਡ ਬੁਣੀਦੇ ਆ, ਆਹ ਦੋਨੇ ਅੱਡ ਬੁਣੀਦੇ ਆ, ਤੇ ਇੱਧਰਲੇ ਦੂਜੇ ਪਾਸੇ ਵਾਲੇ ਇਹ ਅੱਡ ਬੁਣੀਦੇ ਆ। ਇੱਕ ਆ ਬਾਰਡਰ, ਦੋ ਤਿੰਨ ਇੱਧਰ, ਤਿੰਨ ਹੀ ਦੂਜੇ ਪਾਸੇ, ਤੇ ਇਹਦੇ ਆਹ ਮੋਢੇ ਅੱਡ ਬੁਣੀਦੇ ਆ। ਇਹਦੇ ਨਾਲ ਕੁੰਡੇ ਚੱਕ ਕੇ ਗਲਾ ਨਾਲ ਹੀ ਬਣਦਾ। ਵੈਸੇ ਮੋਢੇ ਇੰਨੇ ਇਹ ਨਾਲ ਹੀ ਬਣਦੇ ਆ ਇਹਦੇ ਦੋਨਾਂ ਪਾਸਿਓਂ, ਦੋਨਾਂ ਪਾਸੇ ਇੱਕੋ ਜਿਹਾ, ਕਿਸੇ ਪਾਸਿਓਂ ਤੁਸੀਂ ਪਾ ਸਕਦੇ ਹੋ। ਅਗਲਾ ਪਿਛਲਾ ਇਹਦਾ ਕੋਈ ਨਹੀਂ। ਇਹਦੇ ਇੱਥੇ ਆਪਾਂ ਡੋਰੀ ਬਣਾ ਕੇ ਫੁੱਲ ਲਾਏ ਆ, ਠੀਕ ਹੈ, ਸੋਹਣੇ ਲੱਗਦੇ ਆ। ਪਿਛਲੇ ਇੱਧਰ ਵੀ ਫੁੱਲ ਲੱਗਿਆ ਡੋਰੀ ਬਣਾ ਕੇ। ਤੇ ਇਹਦੀ ਬੁਣਤੀ ਮੈਂ ਇਹਦੀ ਪਾਈ ਹੈ, ਸਿਲਾਈ ਬੁਣਾਈ, ਸਿਲਾਈ ਅਤੇ ਬੁਣਾਈ ਚੈਨਲ ਹੈ ਮੇਰਾ, ਉਹਦੇ ਉੱਤੇ ਪਾਈ ਹੈ ਇਹਦੀ ਬੁਣਤੀ ਡਿਜ਼ਾਈਨ ਸਾਰੀ, ਸਾਰਾ ਦੱਸਿਆ ਹੋਇਆ ਉਸ ਚੈਨਲ ਦੇ ਉੱਤੇ। ਇਹ ਬਾਰਡਰ ਬਣਾਉਣਾ ਵੀ ਦੱਸਿਆ, ਇਹ ਵੀ ਦੱਸਿਆ ਕੁੰਡੇ ਪਾ ਕੇ, ਤੇ ਫਿਰ ਇਹਦੇ ਮੈਂ ਇਹ ਜਿਹੜੀ ਕਾਟ ਪੈਂਦੀ ਹੈ ਗਲੇ ਦੀ ਇਹ ਵੀ ਦੱਸੀ ਹੈ, ਇਹ ਮੋਢਾ ਵੀ ਦੱਸਿਆ, ਬਾਕੀ ਇੱਧਰੋਂ ਸਾਰਾ ਇਹ ਦੱਸਿਆ ਹੋਇਆ ਗਲਾ ਇਹ ਵੀ ਦੱਸਿਆ, ਇੱਧਰੋਂ ਆਹ ਪਾਸਾ ਵੀ ਦੱਸਿਆ ਹੋਇਆ, ਆਹ ਮੋਢੇ ਬਣਾਉਣੇ ਵੀ ਦੱਸੇ ਕਿੰਨੇ ਕੁੰਡੇ ਚੱਕਣੇ ਆ, ਠੀਕ ਹੈ। ਜਿਹੜੀ ਆਹ ਚੀਜ਼ ਬਣਾਈ ਹੈ ਇਹਦੀ ਵੀ ਵੀਡੀਓ ਆ ਉਹਦੇ ਬਣਾਈ ਹੋਈ, ਇਹਦੀਆਂ ਸਾਰੀਆਂ ਵੀਡੀਓ ਪਾਈਆਂ ਹੋਈਆਂ ਜਿੰਨਾ ਵੀ ਬਣਾਇਆ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਕਿਹੋ ਜਿਹਾ ਲੱਗਿਆ ਸਾਡਾ ਬਲਾਉਜ। ਦੇਖੋ, ਤੇ ਜਿਹੜੇ ਆ ਵਲ ਪੈਂਦੇ ਆ ਤੇ ਇਹ ਜਦੋਂ ਪਾਇਆ ਤੇ ਉਦੋਂ ਸਹੀ ਹੋ ਜਾਣਗੇ, ਠੀਕ ਹੈ। ਤੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਹੁਣ ਤੁਹਾਨੂੰ ਅਸੀਂ ਜਿਹੜੀ ਜਾਕਟ ਲਾਈ ਉਹ ਦਿਖਾਉਂਦੇ ਆ। ਦੇਖੋ, ਇਹ ਮੈਂ ਜਾਕਟ ਬਣਾ ਰਹੀ ਹਾਂ, ਠੀਕ ਹੈ। ਇਹ ਡਿਜ਼ਾਈਨ ਹੈ ਇਹਦਾ। ਇੱਧਰ ਇਹਦੀ ਜੇਬ ਬੁਣੀ ਜਾਂਦੇ ਆ ਥੱਲੇ, ਜੇਬ ਮੈਂ ਪਾਸੇ ਤੇ ਲਾਈ ਹੈ ਕਿਉਂਕਿ ਇਹ ਡਿਜ਼ਾਈਨ ਖਰਾਬ ਹੁੰਦਾ ਸੀਗਾ। ਇਹ ਫਿਰ ਹੋਰ ਡਿਜ਼ਾਈਨ ਤਾਂ ਆਪਣਾ ਸਹੀ ਹੋ ਜਾਂਦਾ। ਇਹ ਜੇ ਇੱਥੋਂ ਆਪਾਂ ਇੰਨੀ ਜੇਬ ਰੱਖਾਂਗੇ ਫਿਰ ਇਹ ਡਿਜ਼ਾਈਨ ਨਹੀਂ ਸਹੀ ਬਣਨਾ ਪਿਆ, ਠੀਕ ਹੈ। ਇੱਕ ਜਾਕਟ ਇਹ ਹੈ, ਇੱਕ ਆਪਣੇ ਕੋਲ ਕਾਲੀ ਜਾਕਟ ਬਣਾਈ ਜਾਂਦੇ। ਦੇਖੋ, ਇਹਦੇ ਵੀ ਡਿਜ਼ਾਈਨ ਦੀ ਬੁਣਤੀ ਪਾਈ ਹੋਈ ਹੈ ਸਿਲਾਈ ਅਤੇ ਬੁਣਾਈ ਚੈਨਲ 'ਤੇ ਮੇਰੇ 'ਤੇ। ਆਹ ਬੁਣਤੀ ਵੀ ਪਾਈ ਹੈ ਇਹਦੀ, ਜੇਬ ਦੀ ਵੀ ਪਾਈ ਹੈ। ਫਿਰ ਇਹਦੇ 'ਚ ਇਹ ਪਾਈ ਹੈ ਥਰੀ ਡਿਜ਼ਾਈਨ ਹੈ 'ਚ, ਤਿੰਨ ਡਿਜ਼ਾਈਨ ਪਾਏ ਹੋਏ ਆ। ਦੇਖੋ ਉੱਪਰ ਇਹ ਪਾਇਆ, ਇਹਦੀ ਮੋਢਾ ਵਿੱਚੋਂ ਕੱਢਿਆ ਹੋਇਆ, ਮੋਢੇ ਦੀ ਵੀ ਮੈਂ ਪਾਈ ਹੋਈ ਹੈ ਇਹ ਵੀਡੀਓ। ਜਿਹੜੀ ਆਹ ਵਾਲੀ ਹੈ ਬੁਣਤੀ ਦੀ, ਇਹਦੀ ਵੀਡੀਓ ਡਿਲੀਟ ਹੋ ਗਈ ਮੈਥੋਂ, ਕੋਈ ਨਹੀਂ ਪਾਈ। ਮੈਂ ਅਗਲੇ ਪੱਲੇ 'ਤੇ ਪਾਉਂਗੀ ਆਹ ਇੰਨੀ, ਜਿਹੜਾ ਦੂਜਾ ਇੱਧਰਲਾ ਪੱਲਾ ਲਾਵਾਂਗੇ, ਇਹ ਇੱਧਰਲਾ ਪੱਲਾ ਹੈ। ਦੇਖੋ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਡਿਜ਼ਾਈਨ ਮੇਰੇ ਕਿਹੋ ਜਿਹੇ ਲੱਗੇ। ਦੇਖੋ ਇਹ ਤਿੰਨ ਇਹ ਆਏ ਆ ਜਿਵੇਂ ਕੁੜਤੀ ਦੇ ਕਾਟ ਪਾਈ ਹੁੰਦੀ ਉਸੇ ਤਰ੍ਹਾਂ ਹੀ ਇਹ ਬਣੂਗੀ। ਉਹ 'ਤੇ ਤਾਂ ਮੈਂ ਇਹ ਜਿਹੜੀ ਜਾਕਟ ਬੁਣੀ ਵੀ ਹੈ ਪੀਚ, ਇਹਦੇ ਨਾਲ ਥੋੜ੍ਹਾ ਜਿਹਾ ਫਿੱਕਾ ਕਲਰ ਹੈ, ਇਹਦੇ ਨਾਲ ਦਾ ਹੀ ਮਿਲਦਾ ਜੁਲਦਾ। ਉਹ 'ਤੇ ਉਹ 'ਤੇ ਉਹ ਪਾਈ ਹੋਈ ਹੈ ਸਾਰੀ ਵੀ ਕਿਵੇਂ ਦੀ ਲੱਗਦੀ ਹੈ, ਸਾਰੀ ਬੁਣੀ ਬਣਾਈ ਪਾਈ ਹੋਈ ਹੈ ਉਹ 'ਤੇ ਵੀਡੀਓ ਸਿਲਾਈ ਅਤੇ ਬੁਣਾਈ ਚੈਨਲ 'ਤੇ ਮੇਰੀ। ਅਤੇ ਇਹ ਉਹ ਗਈ ਜਾਕਟ ਹੁਣ ਗਈ ਅਤੇ ਤਾਂ ਕਰਕੇ ਨਹੀਂ ਦਿਖਾਈ, ਨਹੀਂ ਮੈਂ ਦਿਖਾ ਦਿੰਦੀ ਉਹ ਜਾਕਟ, ਬਹੁਤ ਸੋਹਣੀ ਲੱਗਦੀ ਹੈ ਉਹ। ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਵਿਊ ਆਉਣ ਸਾਡੇ ਚੈਨਲ 'ਤੇ, ਵੱਧ ਤੋਂ ਵੱਧ ਵੇਖੋ ਵੀਡੀਓ। ਦੇਖੋ ਤੁਹਾਨੂੰ ਇਹ ਵਾਲੀ ਸਹੀ ਵਧੀਆ ਲੱਗੀ ਡਿਜ਼ਾਈਨ ਕਿ ਇਹ ਵਾਲਾ ਕਿ ਮੇਰਾ ਬਲਾਉਜ ਵਧੀਆ ਲੱਗਿਆ, ਜ਼ਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਚਲੋ ਜੀ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਕਿਸੇ ਵੀ ਭੈਣ ਨੇ ਬਣਵਾਉਣਾ ਹੋਵੇ ਤਾਂ ਆਪਾਂ ਤੋਂ ਬਣਵਾ ਸਕਦੀ ਹੈ, ਸਾਨੂੰ ਔਡਰ ਦੇ ਸਕਦੀ ਹੈ। ਔਡਰ ਦਿਓਗੇ ਟਾਈਮ ਲੱਗੂਗਾ ਬਣਾਉਣ 'ਤੇ, ਇਹ ਨਹੀਂ ਵੀ ਤੁਸੀਂ ਅੱਜ ਔਡਰ ਦਿਓਗੇ ਅਤੇ ਚਾਰ ਦਿਨਾਂ 'ਚ ਹੀ ਤੁਹਾਡਾ ਉਹ ਹੋ ਜਾਊਗਾ। ਜੇ ਹੋਰ ਡਿਜ਼ਾਈਨ ਦਾ ਬਲਾਉਜ ਬਣਾਉਣਾ ਇਹ 'ਤੇ ਟਾਈਮ ਬਹੁਤ ਲੱਗਦਾ, ਹੋਰ ਡਿਜ਼ਾਈਨ ਦਾ ਬਣਾਉਣਾ ਤਾਂ ਉਹ ਤੁਸੀਂ ਉਹ ਅਸੀਂ ਹਫ਼ਤੇ 'ਚ ਤੁਹਾਨੂੰ ਤਿਆਰ ਕਰ ਦਿਆਂਗੇ। ਠੀਕ ਹੈ ਜੀ। ਚਲੋ ਜੀ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।